ਸੂਫੀ ਗਾਇਕ Hans Raj Hans ਦੇ ਪਤਨੀ Resham Kaur ਨੂੰ ਅੱਜ ਨਮ ਅੱਖਾਂ ਦੇ ਨਾਲ ਪਿੰਡ ਸਫੀਪੁਰ ਦੇ ਵਿੱਚ ਅੰਤਮ ਵਿਦਾਈ ਦਿੱਤੀ ਗਈ। ਜਲੰਧਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਕੱਲ ਉਹਨਾਂ ਨੇ ਆਖਰੀ ਸਾਹ ਲਏ ਸਨ। ਉਹ ਪਿਛਲੇ ਕੁਝ ਦਿਨਾਂ ਤੋਂ ਬਿਮਾਰ ਚੱਲ ਰਹੇ ਸੀ। ਉਹਨਾਂ ਦੀ ਅੰਤਮ ਯਾਤਰਾ ਵਿੱਚ ਕਈ ਮਸ਼ਹੂਰ ਸ਼ਖਸੀਅਤਾਂ ਸ਼ਾਮਲ ਹੋਈਆਂ ਅਤੇ ਇਸ ਸੋਗ ਦੇ ਸਮੇਂ 'ਚ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਅੰਤਮ ਅਰਦਾਸ 'ਚ ਪੂਰਨ ਸ਼ਾਹਕੋਟੀ, ਮੁਹੰਮਦ ਸਦੀਕ, ਗੁਲਸ਼ਨ ਮੀਰ ਤੋਂ ਇਲਾਵਾ ਜੱਸੀ ਗਿੱਲ, ਬੱਬਲ ਰਾਏ, ਸਾਬਕਾ ਕ੍ਰਿਕਟਰ ਸ਼ਿਖਰ ਧਵਨ ਸਮੇਤ ਕਈ ਰਾਜਨੀਤਿਕ ਸ਼ਖਸੀਅਤਾਂ ਨੇ ਸ਼ਾਮਲ ਹੋ ਕੇ ਪਰਿਵਾਰ ਨਾਲ ਹਮਦਰਦੀ ਪ੍ਰਗਟਾਈ।
ਦਸਾਂ ਪਾਤਸ਼ਾਹਾਂ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਠ ਦਰਸ਼ਨਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ
ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਅਠੀਆਂ ਜਪੀਆਂ ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਈ ਦੇ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੇ ਲੁਹਾਈਆਂ, ਚਟਖੀਆਂ ਚੜੇ, ਤਨ ਆਰਿਆਂ ਨਾਲ ਚਿਰਵਾਏ ਗਏ, ਗੁਰਦੁਆਰਾ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ ਵਾਹਿਗੁਰੂ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਾ ਰਿਆਇਤ ਦੇਖ ਦੇਖ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਵਾਹਿਗੁਰੂ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਬਸੋਹ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਜੈ ਖਾਲਸਾ ਸਾਹਿਬ ਬੋਲਣਾ ਸ੍ਰੀ ਵਾਹਿਗੁਰੂ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤਕ ਰਖੈ ਆਪ, ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਇ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਾ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨਦਾਰ ਤੇ ਸੇਵਾ ਸੰਭਾਲ ਦਾਨ ਆਪਣੇ ਪਿਆਰੇ ਖਾਲਸਾ ਬਖਸ਼ੋ ਗੁਰੂ ਨਿਮਾਣਿਆਂ ਕੇ ਮਾਨ।
ਸਤਿਗੁਰੂ ਨੇ ਤਾਣਿਆ ਕੇ ਤਾਨ, ਨਿਓਟਿਆਂ ਕੀ ਓਟ, ਸੱਚੇ ਪਿਤਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ। ਧੰਨ ਧੰਨ ਸ੍ਰੀ ਗੁਰੂ ਆਨੰਦ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਚਰਨਾਂ ਵਿੱਚ ਅਰਦਾਸ ਬੇਨਤੀ ਮੁਖ ਵਾਕਨ। ਰਾਣਾ ਰਾਉ ਨਾ ਕੋ ਰਹੇ, ਰੰਗ ਨ ਤੁੰਗ ਬਖੀਰਾ, ਵਾਰੀ ਆਪੋ ਆਪਣੀ ਕੋਈ ਨਾ ਬੰਦੇ ਧੀਰਾ। ਜਿਹਾ ਚਿਰ ਲਿਖਿਆ ਤਿਹਾ ਕੁਮ ਕਮਾਏ, ਘੱਲੇ ਆਵੇ ਨਾਨਕਾ ਸਦੇ ਉੱਠੀ ਜਾਏ ਦੇ। ਮਹਾ ਵਾਕਨ ਸਰ ਆਪ ਦੇ ਸੇਵਕ ਬੀਬੀ ਰੇਸ਼ਮ ਕੌਰ ਜੀ, ਜਿੰਨੇ ਕੋ ਆਪ ਨੇ ਸਵਾਸਾ ਕੁੰਜੀ ਬਖਸ਼ੇ ਕਿ ਸਤਿਗੁਰੂ ਨੇ ਭਗਤ ਚਰਨਾਂ ਵਿੱਚ ਆਪ ਰਾਜਨ ਬਖਸ਼ੇ, ਉਹਨਾਂ ਦੇ ਸਾਰੇ ਪਰਿਵਾਰ ਦੇ ਵੱਲੋਂ ਮਹਾਰਾਜ ਜੀ ਇਸ ਟਾਈਮ ਉਹਨਾਂ ਦੇ ਜੱਦੀ ਪਿੰਡ ਵਿਖੇ ਮਹਾਰਾਜ ਜੀ ਸ਼ਮਸ਼ਾਨ ਘਾਟ ਵਿਖੇ ਮਹਾਰਾਜ ਇਸ ਟਾਈਮ ਅਗਨੀ ਭੇਟ ਕੀਤੀ ਜਾ ਰਹੀ ਮਹਾਰਾਜ ਜੀ। ਆਪ ਆਗਿਆ ਬਖਸ਼ ਕਰਨੀ, ਪਿੱਛੇ ਪਰਿਵਾਰ, ਰਿਸ਼ਤੇਦਾਰ, ਸਾਕ ਸੰਬੰਧੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ ਕਰਨਾ, ਪਿੱਛੇ ਉਹਨਾਂ ਦੇ ਪਰਿਵਾਰ ਨੂੰ ਤੰਦਰੁਸਤੀ ਬਖਸ਼ ਕਰਨੀ ਮਹਾਰਾਜ ਜੀ, ਭੁੱਲਾਂ ਚੁੱਕਾਂ ਮਾਫ ਕਰਨੀ ਮਹਾਰਾਜ ਜੀ। ਨਗਰ ਖੇੜੇ ਸੁੱਖ ਰੱਖਣੀ, ਦੇਸਾਂ ਪ੍ਰਦੇਸਾਂ ਸਹਾਇਤਾ ਕਰਨੀ, ਸਰਬੱਤ ਦਾ ਭਲਾ ਕਰਨਾ ਮਹਾਰਾਜ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਇਸ ਟਾਈਮ ਅਗਨੀ ਭੇਟ ਕਰਨ ਦੀ ਆਗਿਆ ਬਖਸ਼ ਕਰਨੀ ਮਹਾਰਾਜ ਜੀ। ਉਹ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ।
ਭਾਈ ਥੱਲੇ ਹੋ, ਥੱਲੇ ਥੱਲੇ ਹੀ ਆ ਭਾਈ, ਥੱਲੇ ਹੀ ਆ ਮੈਂ।
ਸਨਮ ਭਾਜੀ, ਪਾ ਦਿਓ ਉੱਪਰ ਖੰਡਾ ਪਾ ਦਿਓ ਫੜ ਕੇ ਪਿੱਛੇ।
ਕੀ ਕਹਿਣਾ?
ਬਸ ਕਹਿਣਾ ਕੀ ਹੈ ਜੀ, ਦੁੱਖ ਦੀ ਘੜੀ ਹੈ, ਬਹੁਤ ਦੁੱਖ ਹੈ, ਬਹੁਤ ਜ਼ਿਆਦਾ। ਹੰਸਰਾਜ ਹੰਸ ਜੀ ਨੂੰ ਜੋ ਧੱਕਾ ਲੱਗਿਆ, ਪਰਿਵਾਰ ਨੂੰ ਧੱਕਾ ਲੱਗਿਆ, ਉਹ ਅਸਹਿ ਹੈ, ਅਕਹਿ ਹੈ, ਉਹਦਾ ਵਰਣਨ ਕਰਨਾ ਬਹੁਤ ਮੁਸ਼ਕਿਲ ਹੈ। ਬਹੁਤ ਦੁੱਖ ਦੀ ਘੜੀ ਹੈ। ਇਸ ਦੁੱਖ ਦੇ ਵਿੱਚ ਅਸੀਂ ਹੰਸਰਾਜ ਜੀ ਨਾਲ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੈ। ਪਰਮਾਤਮਾ ਕਰੇ ਉਹਨਾਂ ਨੂੰ ਬਲ ਬਖਸ਼ੇ ਤਾਂ ਕਿ ਉਹ ਇਸ ਸਦਮੇ ਨੂੰ ਸਹਿ ਸਕਣ।
ਓਕੇ।
ਦੇਖੋ, ਬਹੁਤ ਵੱਡੇ ਦੁੱਖ ਦੀ ਗੱਲ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਰਾਜ ਗਾਇਕ, ਸਾਬਕਾ ਮੈਂਬਰ ਪਾਰਲੀਮੈਂਟ ਔਰ ਸਾਡੇ ਬਹੁਤ ਪਿਆਰੇ ਦੋਸਤ ਹੰਸਰਾਜ ਹੰਸ ਦੇ ਧਰਮ ਪਤਨੀ ਸਾਡੇ ਭੈਣ ਜੀ ਰੇਸ਼ਮ ਕੌਰ ਜੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ।
ਔਰ ਉਮਰ ਦੇ ਇਸ ਪੜਾਅ ਦੇ ਵਿੱਚ ਜੀਵਨ ਸਾਥੀ ਦਾ ਚਲੇ ਜਾਣਾ ਬਹੁਤ ਵੱਡਾ ਸਦਮਾ ਹੁੰਦਾ, ਕਿਉਂਕਿ ਭੈਣ ਜੀ ਦਾ ਹੰਸ ਜੀ ਦੀ ਲਾਈਫ ਦੇ ਵਿੱਚ, ਕਿਉਂਕਿ ਮੈਂ ਲੰਬੇ ਸਮੇਂ ਤੋਂ ਹੰਸ ਜੀ ਦਾ ਨੇੜੇ ਹੋ ਕੇ ਪਰਿਵਾਰ ਦਾ ਵਾਕਫ ਹਾਂ, ਬਹੁਤ ਵੱਡਾ ਉਹਨਾਂ ਦੀ ਰੋਲ ਸੀ, ਬੜੀ ਵੱਡੀ ਨਾਲ ਘਾਲਣਾ ਸੀ, ਤਪੱਸਿਆ ਸੀ ਪਰਿਵਾਰ ਵਾਸਤੇ। ਔਰ ਬੱਚਿਆਂ ਦੇ ਸਿਰ ਤੋਂ ਮਾਂ ਦਾ ਚਲਾ ਜਾਣਾ ਇਹ ਵੀ ਬਹੁਤ ਵੱਡਾ ਸਦਮਾ, ਲੇਕਿਨ ਉਸ ਮਾਲਕ ਦੇ ਭਾਣੇ ਦੇ ਵਿੱਚ ਹੈ। ਮੇਰੀ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ ਕਿ ਪ੍ਰਮਾਤਮਾ ਵਿਛੜੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਸਾਰੇ ਪਰਿਵਾਰ ਨੂੰ, ਬੱਚਿਆਂ ਨੂੰ, ਹੰਸ ਭਾਜੀ ਨੂੰ, ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਅੱਜ ਬਹੁਤ ਹੀ ਦੁੱਖ ਦੀ ਘੜੀ ਆ। ਹੰਸਰਾਜ ਹੰਸ ਸਾਡੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਰਹੇ ਆ ਔਰ ਰਾਜ ਗਾਇਕ ਹੈ। ਅੱਜ ਉਸ ਪਰਿਵਾਰ ਨੂੰ, ਸਾਡੇ ਵੀਰ ਨੂੰ ਬਹੁਤ ਵੱਡੀ ਘਾਟ ਪਈ ਹੈ। ਜੀਵਨ ਸਾਥੀ ਦਾ ਚਲੇ ਜਾਣਾ, ਜਿਹਨੂੰ ਆਪਾਂ ਅਰਧਾਂਗਣੀ ਕਹਿੰਦੇ ਹਾਂ, ਔਰ ਕਿਸੇ ਵੀ ਇਨਸਾਨ ਦੀ ਤਰੱਕੀ ਪਿੱਛੇ ਉਹਦੇ ਜੀਵਨ ਸਾਥੀ ਦਾ ਬਹੁਤ ਵੱਡਾ ਸਥਾਨ ਹੁੰਦਾ ਵਾ। ਔਰ ਦੋਨੇ ਬੱਚੇ ਇਹਨਾਂ ਦੇ ਬਹੁਤ ਹੀ ਸੁਯੋਗਯ ਹੈ ਔਰ ਗਾਇਕੀ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਸਥਾਨ ਹੈ। ਔਰ ਮੈਂ ਮਹਿਸੂਸ ਕਰਦਾ ਕਿ ਜਿਹੜੀ ਇਹਨਾਂ ਨੂੰ ਪਰਿਵਾਰ ਨੂੰ ਤਾਕਤ ਮਿਲੀ ਸੀ, ਉਹਦੇ ਪਿੱਛੇ ਭੈਣ ਜੀ Resham Kaur ਦਾ ਬਹੁਤ ਵੱਡਾ ਹੱਥ ਸੀਗਾ। ਅੱਜ ਉਹ ਲੰਬੀ ਬਿਮਾਰੀ ਤੋਂ ਬਾਅਦ ਸਾਨੂੰ ਸਾਰਿਆਂ ਨੂੰ ਅਲਵਿਦਾ ਕਹਿ ਗਏ ਆ। ਮੈਂ ਈਸ਼ਵਰ ਅੱਗੇ ਪ੍ਰਾਰਥਨਾ ਕਰੂੰਗਾ ਕਿ ਈਸ਼ਵਰ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਵੇ ਉਹਨਾਂ ਨੂੰ, ਔਰ ਜਿਹੜਾ ਪਹਾੜ ਇਸ ਪਰਿਵਾਰ 'ਤੇ ਗਿਰਿਆ ਵਾ, ਸਹਿਣ ਕਰਨ ਦੀ ਹੰਸ ਭਾਜੀ ਨੂੰ ਸ਼ਕਤੀ ਦੇਵੇ।
ਸਤਿਕਾਰਯੋਗ ਨੇ ਔਰ ਸਾਡੇ ਆਦਰਸ਼ ਨੇ, ਸਾਡੇ ਬੜੇ ਹੀ ਨੇਕ ਇਨਸਾਨ ਨੇ ਔਰ ਬਹੁਤ ਅੱਜ ਮਾੜਾ ਹੋਇਆ ਕਿ ਉਹਨਾਂ ਦੀ ਵਾਈਫ, ਸਾਡੇ ਭੈਣ, ਅੱਜ ਉਹ ਦੁਨੀਆ ਤੇ ਨਹੀਂ ਰਹੇ ਤੇ ਬਸ ਇਸ ਤੋਂ ਜ਼ਿਆਦਾ ਦੁੱਖ ਕੀ ਹੈ। ਔਰ ਹਰ ਇੱਕ ਨੇ ਦੁੱਖ ਮਨਾਇਆ ਔਰ ਉਹਨਾਂ ਨੂੰ ਅੱਲਾਹ ਤਾਲਾ ਜੰਨਤ ਅਤਾ ਕਰੇ, ਰਹਿਮਤ ਦੀ ਨਜ਼ਰ ਕਰੇ ਔਰ ਇਹਨਾਂ ਨੂੰ ਵੀ ਸਬਰ ਬਖਸ਼ੇ, ਦਾਤਾ ਰਹਿਮਤ ਕਰੇ।